ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਤੁੰਬੜ ਭੰਨ ਦੇ ਵਿੱਚ ਤੇ ਗੁਰਪਿਆਰ ਵੀਰ ਦੇ ਘਰੇ। ਵਪਾਰ ਦਾ ਬਾਈ ਦਾ ਕੰਮ ਆ। ਤਿੰਨ ਜਾਨਵਰ ਦਿਖਾਵਾਂਗੇ, ਦੋ ਗਾਵਾਂ ਤੇ ਇੱਕ ਹੀਫਰ ਵੱਛੀ। ਵੱਛੀ ਆ ਜਿਹੜੀ ਮਿੱਤਰੋ ਉਹ ਤੁਹਾਨੂੰ ਬਣੀ ਬਣਾਈ ਦੇ ਦੇਣੀ ਆ, ਬਸ ਟੀਕਾ ਵੀ ਬਾਈ ਨੇ ਭਰਾਇਆ ਹੀ ਹੋਇਆ। ਬਾਈ ਕਹਿੰਦਾ ਗੱਲ ਕਰ ਕਰ ਲੈਨੇ, ਸਾਰੀ ਜਾਣਕਾਰੀ ਲੈ ਦੇਣਾ ਤੁਹਾਨੂੰ ਮੈਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਹੋਰ ਫਿਰ ਗੁਰਪਿਆਰ ਬਾਈ, ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਸਾਰੇ?
ਵਧੀਆ ਵਧੀਆ ਵੱਡੇ ਬਾਈ, ਆਪਣੀ ਦਾ ਵਧੀਆ ਵਧੀਆ ਬਾਈ। ਹਾਂਜੀ ਹਾਂਜੀ ਬਾਈ ਵਧੀਆ।
ਅੱਛਾ, ਆਹ ਵੱਡੀ ਗਾਂ ਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆ ਸੂਈ ਆ, ਪਹਿਲੇ ਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੋਇਆ, ਆਪਾਂ ਪੱਚੀ ਛੱਬੀ ਕਿਲੋ ਕਹਿ ਕੇ ਦੇ ਦਾਂਗੇ, ਪੱਚੀ ਛੱਬੀ ਕਿਲੋ ਦੂਜੇ ਸੂਏ ਦੇਊਗੀ ਆਰਾਮ ਨਾਲ ਹੀ।
ਠੀਕ ਆ, ਠੀਕ ਆ ਵੀ। ਦਿਨ ਕਿੰਨੇ ਹੋਏ ਸੂਈ ਨੂੰ ਬਾਈ?
ਤੀਜਾ ਤਾਂ ਨਾ ਬਾਈ ਸੂਈ ਨੂੰ ਅੱਜ।
ਮਗਰ ਬੱਚਾ ਵੀਰੇ? ਠੀਕ, ਅੱਛਾ ਮਗਰ ਵੀ ਵੱਛੀ ਆ ਹੈ।
ਹਾਂ ਨਹੀਂ ਵੱਛੀ ਆ ਵੀ ਮਗਰ। ਹਾਂਜੀ
ਠੀਕ ਆ ਵੱਡੇ ਬਾਈ। ਤੇ ਚੋਣ ਚਾਣ ਕਿਵੇਂ ਲੱਗਾ ਬਾਈ?
ਮੈਂ ਨਜ਼ਾਰਾ ਵੱਜਦੀ ਯਾਰ।
ਠੀਕ ਆ ਬਾਈ, ਲੈ ਬਾਈ, ਠੀਕ ਆ ਬਾਈ। ਸੀਲ ਠੰਡੀ ਆ ਨਾ ਵਾਕਈ ਯਾਰ। ਹੂੰ, ਨਹੀਂ ਠੀਕ ਆ ਵੀਰੇ। ਅੱਛਾ ਗੁਰਪਿਆਰ ਵੀਰੇ, ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਮੁੱਲ ਵੀਰੇ ਅੱਸੀ ਕਰਾ ਬਿਆਸੀ ਕਰਾ ਪਝੱਤਰ ਹਜ਼ਾਰ ਦੀ ਵੈਟ ਦੇ ਦਾਂਗੇ ਆਪਾਂ।
ਤੋਰੀ ਕੱਢੀ ਬਾਹਰ ਨੂੰ ਵੀਰੇ। ਵੱਡੀ ਵੱਡੀ ਬਹੁਤ ਆ ਹਨਾ, ਪਰ ਥੋੜੀ ਜਿਹੀ ਕਿਵੇਂ ਕਹਿ ਦਿੰਦੇ ਫਿੱਕੀ ਆ, ਹੋਰ ਗੱਲ ਕੋਈ ਨਹੀਂ ਗਾ।
ਹਾਂਜੀ ਬਾਈ। ਹਾਂਜੀ ਹਾਂਜੀ ਦੁੱਧ ਵਾਲਾ ਪਸ਼ੂ ਆ ਬਾਈ, ਫਿਰ ਅਕਸਰ ਆਪਾਂ ਨੂੰ ਪਤਾ ਹੀ ਆ, ਬਾਹਲਾ ਚੰਮ ਵੀ ਦੁੱਧ ਨਹੀਂ ਦਿੰਦਾ।
ਹਾਂ ਇਹ ਵੀ ਗੱਲ ਨਹੀਂ ਦਿੰਦਾ, ਸਹੀ ਗੱਲ ਆ ਬਾਈ। ਹਾਂ ਬਾਕੀ ਐ ਆ ਬਾਈ, ਦੁੱਧ ਤਾਂ ਆਪਣੇ ਮੂੰਹ 'ਚ ਆ, ਚੋਣਾ ਤਾਂ ਦਾਣੇ ਨਾਲ ਆ ਬਾਈ ਅਗਲੇ ਨੇ ਹਨਾ।
ਹਾਂ ਹਾਂਜੀ ਹਾਂਜੀ
ਕੁਆਲਿਟੀ ਨੇ ਦੁੱਧ ਤਾਂ ਦੇਣਾ ਦੇਣਾ ਬਾਈ। ਲਿਆ ਵੀਰੇ। ਹਾਂ ਵੱਛੀ ਬਹੁਤ ਜ਼ਬਰਦਸਤ ਆ ਹਨਾ ਬਾਈ।
ਆਪਾਂ ਚੱਲ ਕਹਿੰਦੇ ਨਹੀਂ, ਅਗਲੇ ਨੇ ਤਾਂ ਆਪਾਂ ਨੂੰ ਸੇਵਨ ਕਹਿ ਕੇ ਦੱਸਿਆ, ਪਰ ਆਪਾਂ ਨਹੀਂ ਦੱਸ ਦੇਗੇ।
ਹੂੰ ਹੂੰ ਕਿਹੜੇ ਦੀ ਦੱਸਿਆ ਅਗਲੇ ਨੇ?
ਉਹਨਾਂ ਨੇ ਤੇ ਏ ਬੀ ਐਸ ਦੇ ਸੇਵਨ ਆਪਣੇ ਕਿਹੜੇ ਦੀ ਕਹੀ ਏ ਬੀ ਐਸ ਦੇ ਸੇਵਨ ਦਾ ਟੀਕਾ ਭਰਾਇਆ ਕਰਕੇ, ਆਪਾਂ ਨੇ ਕੁਛ ਕਹਿ ਵੀ ਜੀ
ਠੀਕ ਠੀਕ ਹੈ ਵੀਰੇ, ਠੀਕ ਹੈ ਬਾਈ। ਨਹੀਂ ਠੀਕ ਆ ਬਾਈ, ਵੱਛੀ ਹੈ ਨਿੱਗਰ ਆ ਹਨਾ।
ਹਾਂਜੀ ਬਾਈ।
ਹੂੰ ਹੋਇਆ ਜਾਣ ਵਾਲੀ ਆ। ਠੀਕ ਆ ਬਾਈ, ਅੱਸੀ ਹਜ਼ਾਰ ਰੁਪਿਆ ਮੁੱਲ ਆ, ਪਝੱਤਰ ਦੀ ਦੇ ਦਿਆਂਗੇ ਹਨਾ।
ਹਾਂਜੀ ਬਾਈ।
ਠੀਕ ਆ ਬਾਈ। ਅੱਛਾ ਦੋ ਨੰਬਰ ਤੇ ਜਿਹੜੀ ਵੈੜ ਆ ਬਾਈ?
ਇਹ ਵੀਰੇ ਤੋਕੜੀ ਮੰਨ।
ਠੀਕ ਆ, ਬਣੀ ਬੁਣੀ ਕੋਈ
ਹਾਂਜੀ ਨਹੀਂ ਕੁਛ ਨਹੀਂ ਹੈ ਤਾਂ ਮਗਰ ਮਹੀਨੇ ਡੇਢ ਮਹੀਨੇ ਸੂਆ ਪਤਾ ਹੀ ਤੋਕੜੀ ਕਹਿ ਕੇ ਦਿੱਤੀ ਇੱਕ ਹਿਸਾਬ ਦੀ, ਜੋ ਬੱਚਾ ਹੀ ਹੈ ਨਹੀਂਗਾ।
ਤੇ ਦੁੱਧ ਵੀਰੇ? ਦੁੱਧ
ਦੁੱਧ ਵੀਰੇ ਦਸ ਕਿਲੋ ਥੱਲੇ ਸਹੀ, ਬੇਫਿਕਰ ਇੱਕ ਨੰਬਰ ਆ ਬਈ।
ਠੀਕ ਆ। ਚੋਣ ਚਾਣ ਵੀਰੇ ਤੇ ਕਿੰਨੇ ਦੀ ਬਾਈ?
ਇਹਦਾ ਮੁੱਲ ਤੇਤੀ ਕਰਾ ਲਾ ਬਈ, ਬੱਤੀ ਦੇ ਦਾਂਗੇ।
ਮੁੱਲ ਤੇਤੀ ਬੱਤੀ ਦੀ ਦੇ ਦਾਂਗੇ ਮਾਨਤਾਨ ਵਿੱਚੋਂ।
ਹਾਂ ਕਰ ਦਾਂਗੇ ਮੌਕੇ ਤੇ ਮਾੜਾ ਮੋਟਾ ਆ।
ਠੀਕ, ਕੱਢੀ ਬਾਹਰੋਂ ਤੋਰੀ ਵੀਰੇ ਨੂੰ, ਖੋਲੀ ਮਾੜਾ। ਲੈ ਮਿੱਤਰੋ ਵੈੜ ਨਵਾਂ ਹਾਣੀ ਆ ਹਨਾ।
ਪਹਿਲਣਾ ਬਈ।
ਹੂੰ ਚੁੰਗੀ ਆ।
ਹਾਂਜੀ ਇੱਕ ਹੀ ਆ ਫੋਟ ਜੀ ਬਸ।
ਹੂੰ ਹੂੰ ਨਹੀਂ ਮਿੱਤਰੋ, ਥਣ ਤੁਹਾਨੂੰ ਚੰਗਾ ਲੱਗਾ ਹੋਇਆ ਹਨਾ। ਲਿਆ ਬਾਈ।
ਸਰ ਬਈ ਬੰਦ ਲੇਵੇ ਦੀ ਆ, ਦੁੱਧ ਦੀ ਦੱਖ ਘੱਟ ਦਿੰਦੀ ਆ, ਪਰ ਦੁੱਧ ਚੋ ਕੇ ਵੇਖ ਲੈ ਕੋਈ ਵੀ, ਆਪਣੀ ਇਹ ਚ ਕੋਈ ਗੱਲ ਹੈ ਨਹੀਂ ਆ।
ਹੂੰ ਆਹ ਲੇਵੇ ਤਾਂ ਐ ਲੱਗਦਾ ਨਹੀਂ ਹੋਣਾ, ਪਰ ਦੁੱਧ ਭਾਂਡੇ ਚ ਪਾਉਂਦੀ ਆ ਹਨਾ।
ਜੋ ਹਾਂ ਚੋ ਕੇ ਪਤਾ ਲੱਗ ਜਾਂਦਾ, ਬੰਦ ਲੇਵੇ ਦੀ ਦੁੱਧ ਕੱਢ ਜਾਂਦਾ।
ਹਾਂ ਹਾਂ ਇਹ ਗੱਲ ਹੈਗੀ ਬਾਈ, ਸਹੀ ਆ। ਕਬੈੜ ਚੰਗੀ ਆ ਬਾਈ, ਪਾਣਾ ਨਿੱਗਰ ਨੁੱਗਰ ਆ, ਗਾਂ ਟਿਕਾਣੇ ਤੇ ਰਹਿ ਰੂ ਗਈ ਹਨਾ।
ਹਾਂ
ਨਹੀਂ ਠੀਕ ਆ ਵੀਰੇ। ਹੂੰ ਅੱਛਾ ਇਹ ਵੀ ਹੋ ਗਈ ਦੋ ਨੰਬਰ ਤੇ। ਆਹ ਵੱਛੀ ਬਾਰੇ ਦੱਸੀ ਮੈਨੂੰ ਬਾਈ।
ਹਾਂਜੀ ਇਹ ਵੀਰੇ ਦੰਦੋਂ ਤਾਂ ਮੈਂ ਦੇਖੀ ਨਹੀਂ, ਪਰਸੋਂ ਹੀ ਆਈ ਆਪਣੇ ਕੋਲੇ।
ਠੀਕ ਆ।
ਤੇ ਬੰਦੇ ਨੇ ਜਿਵੇਂ ਆਪਾਂ ਨੂੰ ਕੋਈ ਆਪਾਂ ਉਵੇਂ ਦੱਸਦੇ ਨੇ, ਸਤਾਈ ਦਿਨ ਦਾ ਟੀਕਾ ਭਰਾਇਆ, ਉਨੱਤੀ ਦਿਨ ਇਹਨਾਂ ਨੂੰ।
ਅੱਜ ਉਨੱਤਵਾਂ ਦਿਨ ਨੂੰ ਟੀਕਾ ਭਰੇ ਨੂੰ ਹੈ।
ਹਾਂ ਹਾਂ, ਉਨੱਤੀ ਦਿਨ ਕੋਈ ਟੀਕਾ ਭਰਾਏ ਨੂੰ।
ਹਾਂ, ਤੇ ਕੀ ਰੇਟ ਵੀਰੇ?
ਇਹਦਾ ਮੁੱਲ ਯਾਰ ਪੱਚੀ ਕਰਾ, ਚੌਵੀ ਕਰਾ, ਤੇਈ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ ਇਹ।
ਮੁੱਲ ਜਿੰਨਾ ਮਰੇਗਾ ਤੇਈ ਹਜ਼ਾਰ ਦੀ ਦੇ ਦੇਗਾ ਮਾਨਤਾਨ ਵਿੱਚੋਂ।
ਹਾਂ ਹਾਂਜੀ, ਬਾ ਪਰ ਰੇਟ ਹੀ ਕਰ ਦਾਂਗੇ, ਮਾੜਾ ਮੋਟਾ ਕਰ ਲਾਂਗੇ ਮੌਕੇ ਛੋਟ ਛੱਪਾ।
ਠੀਕ ਠੀਕ। ਥਣ ਤੁਹਾਨੂੰ ਚੰਗਾ ਲੱਗਾ ਹਨਾ ਬਈ?
ਬਹੁਤ ਸੋਹਣਾ ਥਣ ਲੱਗਾ ਬਾਈ।
ਬਈ ਵੱਡੀ ਵੱਡੀ ਬੈ ਟਿਕਾਣੇ ਤੇ ਰਹਿ ਗਈ, ਤਿਆਰ ਹੋ ਗਈ,
ਬਾਈ ਬੱਚੀ ਤਿਆਰ ਹੋਈ, ਆਪਾਂ ਬਾਹਰ ਆਣੇ ਕਹਿੰਦਾ ਪਝੱਤਰ ਅੱਸੀ ਨੂੰ ਹੱਥ ਜੇ ਮਰਜ਼ੀ ਮਰਾ ਦੀ।
ਮਰ ਜੂਗੀ ਬਈ, ਕਿਉਂਕਿ ਥੱਲੋਂ ਜਾਤ ਬਰੀਡ ਵਾਲੀ ਆ।
ਹਾਂ, ਪੂਰੀ ਅਸਲੇ ਦੀ ਵੈੜ ਆ।
ਬਾਕੀ ਜਰਸੀ 'ਚ ਪੈ ਗਈ।
ਮਾਂ ਥੱਲੇ ਬਾਈ ਚੌਵੀ ਪੱਚੀ ਕਿਲੋ ਤੇ ਚੋਈ ਜਾਂਦੇ ਬੰਦੇ ਜਿਨ੍ਹਾਂ ਤੋਂ ਵੱਛੀ ਲਈ ਆਪਾਂ ਇਹ।
ਠੀਕ ਆ ਬਈ। ਫਾਰਮ ਦੀ ਵੈੜ ਆ ਕਿ ਘਰੇਲੂ ਵੈੜ ਆ?
ਨਹੀਂ ਨਹੀਂ, ਘਰੇਲੂ ਆ ਬਈ, ਝੂਠ ਕਾਹਤੋਂ ਮਾਰਨਾ, ਪਰ ਚੰਗੀ ਮਾਂ ਇਹਦੀ ਸੀ ਜਿਹੜੀ ਆਪਾਂ ਵੇਖੀ ਕਰੇ।
ਹੂੰ, ਨਹੀਂ ਬੱਚੀ ਚੰਗੀ ਆ ਬਈ, ਪਲੀ ਸਵੀ ਆ।
ਹਾਂ,
ਹਾਂ ਬਈ। ਅੱਛਾ, ਜੇ ਕੋਈ ਆਖੇ ਵੀ ਮੈਂ ਅੰਦਰੋਂ ਬਈ ਚੈੱਕਅਪ ਕਰਵਾ ਕੇ ਖਰੀਦਣੀ, ਬਸ
ਚੈੱਕਅਪ ਕਰਾ ਕੇ ਲੈ ਜੇ ਬਾਈ ਆਪਾਂ ਆਪਾਂ ਗੱਬਣ ਕਹਿੰਦੇ ਨਹੀਂਗੇ, ਪਰ ਵੀ ਜੋ ਹੱਥ ਪਾ ਕੇ ਬੱਚੇ ਦਾ ਨਹੀਂ ਕੋਈ ਵੀ ਚੈੱਕ ਕਰਾਉਣਾ ਕਰਾ ਲੇ।
ਉਹ ਉਹ ਆਪਦੀ ਕਰਾ ਸਕਦਾ।
ਗਾਂ ਗੱਬਣ ਦੀ ਗਾਰੰਟੀ ਆਪਣੀ ਕੋਈ ਨਹੀਂ ਵੀ ਨਿਕਲੇ ਨਾ ਨਿਕਲੇ, ਉਹ ਅਗਲੇ ਦੀ ਚੀਜ਼ ਆ।
ਹਾਂ ਬਸ ਠੀਕ ਠੀਕ ਆ ਬਈ। ਤੇ ਨੰਬਰ ਬਾਈ
ਨੰਬਰ ਮੇਰੇ ਬਾਹਠ ਤਿੰਨ ਅਠਾਨਵੇਂ ਚਾਲੀ ਦੋ ਪਚਵੰਜਾ, ਬਾਹਠ ਤਿੰਨ ਅਠਾਨਵੇਂ ਚਾਲੀ ਦੋ ਪਚਵੰਜਾ।
ਇੱਕ ਵਾਰੀ ਹੋਰ ਬਾਈ। ਠੀਕ ਹੈ ਵੀ। ਲੈ ਵੀ ਮਿੱਤਰੋ, ਇਹ ਨੰਬਰ ਤੇ ਬਾਈ ਬਣ ਕੇ ਰਾਬਤਾ ਕਾਇਮ ਬਾਈ ਨਾਲ ਕਰ ਲਿਆ ਜੇ। ਪਿੰਡ ਹੈਗਾ ਜਿਹੜਾ ਤੁੰਬੜਪਣ, ਜ਼ਿਲ੍ਹਾ ਫਿਰੋਜ਼ਪੁਰ, ਗੁਰਪਿਆਰ ਬਾਈ ਦਾ ਨਾਮ ਆ, ਵਪਾਰ ਦਾ ਬਾਈ ਦਾ ਕੰਮ ਆ। ਇੱਕ ਵੱਛੀ, ਦੋ ਗਾਵਾਂ, ਘਰੇ ਬਣਾ ਲਓ ਬੰਨਣ ਨੂੰ ਥਾਵਾਂ।